ਅਕਾਲ ਤਖ਼ਤ ਸਾਹਿਬ ਤੋਂ ਹੀ ਹੁਕਮਨਾਮਾ ਮੰਨਦੇ ਹੋਏ ਹਾਂ ਕਿ ਕੁਝ ਦਿਨਾਂ ਤੋਂ ਪਹਿਲਾਂ ਉੱਥੇ ਹੁਕਮਨਾਮਾ ਜਾਰੀ ਹੋਇਆ ਸੀ ਕਿ ਬਸੰਤੀ ਰੰਗ ਤੇ ਜਾਂ ਗੂੜਾ ਨੀਲਾ ਰੰਗ ਜਿਹੜਾ ਖਾਲਸੇ ਦਾ ਰੰਗ ਆ, ਉਹ ਨਿਸ਼ਾਨ ਸਾਹਿਬਾਂ ਦੇ ਚਲਾਇਆ ਜਾਵੇ, ਤੇ ਉਸ ਹੁਕਮਨਾਮੇ ਨੂੰ ਅਸੀਂ ਸਿਰ ਮੱਥੇ ਮੰਨਦੇ ਹਾਂ।
ਨਗਰ ਸੁਰ ਸਿੰਘ ਦੇ ਵਿੱਚ ਜੋ ਅਕਾਲ ਤਖ਼ਤ ਸਾਹਿਬ ਜੀ ਦੇ ਸਿੰਘ ਸਾਹਿਬ ਜਿਨ੍ਹਾਂ ਨੇ ਹੁਕਮ ਜਾਰੀ ਕੀਤਾ ਸੀ ਕਿ ਬਸੰਤੀ ਕਲਰ ਜਾਂ ਨੀਲਾ ਘੋੜਾ, ਜੋ ਜਿਸ ਨੂੰ ਨੀਲਾ ਪਸ਼ਾਕਾ ਆਖਿਆ ਜਾਂਦਾ ਹੈ, ਉਹ ਜੇ ਨਿਸ਼ਾਨ ਸਾਹਿਬਾਂ ਤੇ ਚਲਾਏ ਜਾਣ। ਸਿੰਘ ਸਾਹਿਬ ਜੀ ਹੋਣਾ ਦਾ ਹੁਕਮ ਹੈ ਜਿਹੜਾ, ਉਹ ਅਸੀਂ ਸਿਰ ਮੱਥੇ ਮੰਨਦੇ ਹਾਂ ਜੀ।
ਸਾਡਾ ਜਿਹੜਾ ਅਕਾਲ ਤਖਤ ਸਾਹਿਬ ਹੈ, ਉਹ ਸਾਡੇ ਵਾਸਤੇ ਸਰਵੋੱਚਤਮ ਹੈ, ਪਰ ਅਸੀਂ ਤਾਂ ਉਸ ਦੇ ਹੁਕਮ ਨੂੰ ਵਜਾਉਣਾ ਨਾ ਜੀ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਿੱਥੇ ਇਸ ਪਿੰਡ ਨੇ ਪਹਿਲ ਕੀਤੀ ਹੈ ਮਾਝੇ ਦੇ ਵਿੱਚ, ਦੂਜੇ ਪਿੰਡਾਂ ਨੂੰ ਵੀ ਅਸੀਂ ਅ, ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਮੁਹਿੰਮ ਦੇ ਨਾਲ ਜੁੜੋ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ, ਮੈਂ ਹਾਂ ਗੁਰਦਿਆਲ ਸਿੰਘ ਤੇ ਅੱਜ ਮੈਂ ਖੜਾ ਹਾਂ ਮਾਝੇ ਦੇ ਸਭ ਤੋਂ ਵੱਡੇ ਪਿੰਡ ਸੁਰ ਸਿੰਘ ਦੇ ਵਿੱਚ। ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਹੁਕਮਨਾਮਾ ਜਾਰੀ ਕੀਤਾ ਗਿਆ ਨਿਸ਼ਾਨ ਸਾਹਿਬ ਦੇ ਰੰਗਾਂ ਨੂੰ ਲੈ ਕੇ, ਜੋ ਹਵਾਲਾ ਦਿੱਤਾ ਗਿਆ ਹੈ ਕਿ ਉੱਨੀ ਸੌ ਛੱਤੀ ਦੇ ਵਿੱਚ ਜੋ ਰਹਿਤ ਮਰਿਆਦਾ ਅਨੁਸਾਰ ਦੋ ਹੀ ਰੰਗਾਂ ਦਾ ਜ਼ਿਕਰ ਮਿਲਦਾ ਹੈ, ਜਿਸ ਵਿੱਚ ਬਸੰਤੀ ਰੰਗ ਅਤੇ ਸੁਰਮਈ, ਜਿਹਨੂੰ ਆਪਾਂ ਗੂੜਾ ਨੀਲਾ ਰੰਗ ਵੀ ਕਹਿੰਦੇ ਆ, ਇਹ ਰੰਗਾਂ ਦਾ ਜ਼ਿਕਰ ਜਿਹੜਾ ਵਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜ਼ਿਕਰ ਕਰਦਿਆਂ ਹੋਇਆਂ ਇੱਕ ਐਲਾਨ ਕੀਤਾ ਗਿਆ ਹੈ ਕਿ ਦੁਨੀਆ ਭਰ ਦੇ ਜਿੰਨੇ ਵੀ ਸਿੱਖ ਸੰਗਤਾਂ ਨੇ, ਜਿੱਥੇ ਜਿੱਥੇ ਵੀ ਗੁਰੂ ਕੇ ਧਾਮ ਵਸਦੇ ਨੇ, ਜਿੱਥੇ ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ, ਹਰ ਗੁਰਦੁਆਰਿਆਂ ਦੇ ਵਿੱਚ ਨਿਸ਼ਾਨ ਸਾਹਿਬ ਦਾ ਰੰਗ ਜਿਹੜਾ ਵਾ ਉਹ ਜਾਂ ਬਸੰਤੀ ਹੋਵੇਗਾ ਤੇ ਜਾਂ ਨੀਲਾ ਹੋਵੇਗਾ। ਸੋ ਅੱਜ ਮੈਂ ਮਾਝੇ ਦੇ ਸਭ ਤੋਂ ਵੱਡੇ ਪਿੰਡ ਸੁਰ ਸਿੰਘ ਦੇ ਵਿੱਚੋਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ। ਤੁਸੀਂ ਆਪਣੀ ਸਕਰੀਨ ਤੇ ਤਸਵੀਰਾਂ ਦੇਖ ਸਕਦੇ ਹੋ ਕਿ ਲਗਾਤਾਰ ਨਿਸ਼ਾਨ ਸਾਹਿਬ ਦੇ ਚੋਲੇ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਬਦਲੇ ਜਾ ਰਹੇ ਨੇ। ਅਕਾਲ ਤਖਤ ਸਾਹਿਬ ਸਾਡੀ ਸਰਮੌਰ ਜਥੇਬੰਦੀ ਹੈ ਤੇ ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਜੋ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਜਾਰੀ ਕੀਤੇ ਜਾਂਦੇ ਨੇ, ਉਹਨਾਂ ਨੂੰ ਮੰਨਿਆ ਜਾਵੇ ਤੇ ਪ੍ਰਵਾਨਿਤ ਚੜਾਉਂਦਿਆਂ ਹੋਇਆਂ ਹੁਕਮ ਦੇ ਅਨੁਸਾਰ ਜੋ ਹੁਕਮਨਾਮੇ ਜਾਰੀ ਹੁੰਦੇ ਨੇ, ਉਹਨਾਂ ਤੇ ਪੂਰਾ ਉਤਰਿਆ ਜਾਵੇ। ਸੋ ਅੱਜ ਦੀਆਂ ਤਸਵੀਰਾਂ ਤੁਹਾਨੂੰ ਸੁਰ ਸਿੰਘ ਪਿੰਡ ਤੋਂ ਅਸੀਂ ਦਿਖਾ ਰਹੇ ਹਾਂ। ਇੱਥੇ ਬਸੰਤੀ ਰੰਗ ਦਾ ਚੋਲਾ ਜਿਹੜਾ ਵਾ ਉਹ ਬਦਲਿਆ ਜਾ ਰਿਹਾ। ਪਹਿਲਾਂ ਵੈਸੇ ਅਸੀਂ ਨੀਲਾ ਵੀ ਚੜਾਉਂਦੇ ਰਹੇ ਔਰ ਕਈ ਵਾਰੀ ਅਸੀਂ ਵਿੱਚ ਕੇਸਰੀ ਵੀ ਚੜਾਇਆ, ਪਰ ਇੱਕੀ ਵਾਰੀ ਜੋ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੋਇਆ ਕਿ ਕੇਸਰੀ ਔਰ ਨੀਲਾ ਰੰਗ ਜਿਹੜਾ ਵਾ ਉਸ ਨੂੰ ਹੀ ਪ੍ਰਵਾਨਤਾ ਦਿੱਤੀ ਗਈ ਹੈ। ਆਪਾਂ ਇੱਥੋਂ ਦੇ ਸੇਵਾਦਾਰਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਔਰ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਮੇਰਾ ਨਾਮ ਰਜਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਨਗਰ ਸੁਰ ਸਿੰਘ ਜੀ।
ਸੁਰ ਸਿੰਘ ਪਿੰਡ। ਅੱਜ ਨਿਸ਼ਾਨ ਸਾਹਿਬ ਦੇ ਚੋਲੇ ਬਦਲੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਇਹ ਜੀ ਅਕਾਲ ਤਖਤ ਸਾਹਿਬ ਤੋਂ ਹੀ ਹੁਕਮਨਾਮਾ ਮੰਨਦੇ ਹੋਏ ਹਾਂ ਕਿ ਕੁਝ ਦਿਨਾਂ ਤੋਂ ਪਹਿਲਾਂ ਉੱਥੇ ਹੁਕਮਨਾਮਾ ਜਾਰੀ ਹੋਇਆ ਸੀ ਕਿ ਬਸੰਤੀ ਰੰਗ ਤੇ ਜਾਂ ਗੂੜਾ ਨੀਲਾ ਰੰਗ ਜਿਹੜਾ ਖਾਲਸੇ ਦਾ ਰੰਗ ਆ, ਉਹ ਨਿਸ਼ਾਨ ਸਾਹਿਬਾਂ ਦੇ ਚਲਾਇਆ ਜਾਵੇ, ਤੇ ਉਸ ਹੁਕਮਨਾਮੇ ਨੂੰ ਅਸੀਂ ਸਿਰ ਮੱਥੇ ਮੰਨਦੇ ਹਾਂ।
ਜੀ ਜੀ, ਇੱਕ ਨਾ ਹੁਕਮਨਾਮਾ ਜਾਰੀ ਹੋਏ ਨੂੰ ਕਾਫੀ ਦਿਨ ਹੋ ਗਏ ਨੇ, ਅੱਜ ਕਾਫੀ ਦਿਨਾਂ ਬਾਅਦ ਇਹ ਯਾਦ ਕਿਉਂ ਆਇਆ ਜੀ?
ਉਹ ਜੀ ਇਹ ਚੱਲ ਰਿਹਾ ਸੀ ਜਿਸ ਤਰ੍ਹਾਂ ਸਿੰਘ ਸਾਹਿਬ ਨੇ ਬਾਹਰ ਦੇ ਮੁਲਕਾਂ ਵਿੱਚ ਸਿੰਘ ਸਾਹਿਬ ਦੀਆਂ ਉਧਰੋਂ ਖਬਰਾਂ ਕੋਈ ਇਸ ਤਰ੍ਹਾਂ ਚੱਲ ਰਹੀਆਂ ਗਲਤ, ਤੇ ਪਰ ਬਾਅਦ ਵਿੱਚ ਸਿੰਘ ਸਾਹਿਬ ਨੇ ਸਾਰਾ ਸਪਸ਼ਟ ਕਰ ਦਿੱਤਾ ਕਿ ਜੋ ਅਸੀਂ ਅਕਾਲ ਤਖ਼ਤ ਸਾਹਿਬ ਦਾ ਹੁਕਮਨਾਮਾ ਜਾਰੀ ਹੋਇਆ ਪੰਜਾਬ ਦੇ ਵਿੱਚ ਜਾਂ ਸਾਰੇ ਹਿੰਦੁਸਤਾਨ ਵਿੱਚ ਉਹੀ ਰਹੇਗਾ, ਕਿਉਂਕਿ ਬਾਹਰ ਦੇ ਮੁਲਕਾਂ ਵਿੱਚ ਕੋਈ ਖਬਰਾਂ ਗਲਤ ਹੋਈਆਂ ਸੀ ਤੇ ਉਹ ਕਰ ਸਿੰਘ ਸਾਹਿਬ ਨੇ ਸਪਸ਼ਟ ਕਰ ਦਿੱਤਾ। ਇਹ ਕਰਕੇ ਜੀ ਸਾਰੀ ਸੰਗਤਾਂ, ਬਾਕੀ ਅੱਜ ਇੱਥੇ ਮਹਾਰਾਜ ਦੀ ਕਿਰਪਾ ਬਾਬਾ ਜੀਵਨ ਸਿੰਘ ਸਥਾਨਾਂ ਤੇ ਵੀ ਬਹੁਤ ਸ਼ਰਧਾਲੂ ਤੇ ਬਹੁਤ ਸਿੰਘ ਜਿਹੜੇ ਨਵੇਂ ਤਿਆਰ ਹੋਏ ਆ ਤੇ ਗੁਰਬਾਣੀ ਦੇ ਨਾਲ ਬਹੁਤ ਜੁੜ ਰਹੇ ਆ, ਕਿਉਂਕਿ ਸਭ ਤੋਂ ਵੱਡੀ ਤੇ ਮਹਾਂਪੁਰਸ਼ਾਂ ਦੀ ਇਸ ਨਗਰ ਉੱਤੇ ਕਿਰਪਾ ਹੈ ਕਿ ਜਦੋਂ ਸਾਡਾ ਸਮਾਂ ਸੀ ਉਦੋਂ ਸਾਡੇ ਸਤਿਕਾਰਯੋਗ ਸੰਤ ਬਾਬਾ ਦਇਆ ਸਿੰਘ ਜੀ, ਉਹਨਾਂ ਦੀ ਬੜੀ ਕਿਰਪਾ ਸੀ, ਉਹਨਾਂ ਦੇ ਉਪਦੇਸ਼ ਨਾਲ ਅਸੀਂ ਜੁੜੇ। ਗਾਂਹ ਆਇਆ ਵਕਤ ਉਹਨਾਂ ਦੇ ਸੁਪੁੱਤਰ ਬਾਬਾ ਅਵਤਾਰ ਸਿੰਘ ਜੀ ਸਤਿਕਾਰਯੋਗ ਤੇ ਬਾਬਾ ਗੁਰਵਿੰਦ ਸਿੰਘ ਜੀ, ਉਹਨਾਂ ਦੀ ਸਿੱਖਿਆ ਦੇ ਨਾਲ, ਉਹਨਾਂ ਦੇ ਪ੍ਰਚਾਰ ਦੇ ਨਾਲ ਅੱਜ ਵੀ ਨਗਰ ਸੁਰ ਸਿੰਘ ਵਿੱਚ ਸਭ ਤੋਂ ਜ਼ਿਆਦਾ ਜੇ ਸਿੰਘ ਤਿਆਰ ਹੋ ਰਹੇ ਨੇ, ਅੰਮ੍ਰਿਤਧਾਰੀ ਬਣ ਰਹੇ ਹਨ, ਤੇ ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਹੋ ਰਹੇ ਨੇ। ਤੇ ਅੱਜ ਵੀ ਇੱਕ ਆਹ ਸਿੰਘ ਨੂੰ ਹੁਣੇ ਤੁਹਾਡੇ ਸਾਹਮਣੇ ਇਹ ਮੋਨੇ ਸਿਰ ਹੀ ਤੇ ਇਹਨੂੰ ਸਿੰਘ ਤਿਆਰ ਕਰਨ ਲੱਗੇ ਸਰੋਪਾ ਦੇ ਕੇ, ਤੇ ਅੱਜ ਤੋਂ ਇਹ ਗੁਰਸਿੱਖੀ ਦੇ ਨਾਲ ਜੁੜ ਚੱਲਿਆ ਜੀ। ਇਹਦੇ ਨਾਲ ਇੱਕ ਜੈਕਾਰਾ ਛੱਡ ਦਈਏ। ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜੈਕਾਰੇ ਬੁਲਾਵੇ ਬਾਬੇ ਜੀਵਨ ਸਿੰਘ ਦੇ ਮਨ ਨੂੰ ਭਾਵੇ।
ਆਏ ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ, ਕੀ ਨਾਂ ਤੁਹਾਡਾ ਜੀ?
ਜਗਰਾਜ ਸਿੰਘ ਜੀ।
ਜਗਰਾਜ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਸੰਗਤ ਦਾ ਜੋ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਿੰਘ ਸਾਹਿਬ ਜੀ ਹੋਣਾ ਦਾ ਹੁਕਮ ਜਾਰੀ ਹੋਇਆ ਸੀ, ਸਰਮੌਰ ਜਥੇਬੰਦੀ ਵੱਲੋਂ ਜੋ ਵਰਲਡ ਦੇ ਵਿੱਚ ਹੁਕਮ ਜਾਰੀ ਕੀਤਾ ਗਿਆ ਹੈ ਤੇ ਪੰਜਾਬ ਦੇ ਵਿੱਚ ਜੋ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਸੰਗਤਾਂ ਮੰਨਦੀਆਂ ਹੋਈਆਂ ਨਗਰ ਸੁਰ ਸਿੰਘ ਦੇ ਵਿੱਚ ਜੋ ਅਕਾਲ ਤਖਤ ਸਾਹਿਬ ਜੀ ਦੇ ਸਿੰਘ ਸਾਹਿਬ ਜਿਨ੍ਹਾਂ ਨੇ ਹੁਕਮ ਜਾਰੀ ਕੀਤਾ ਸੀ ਕਿ ਬਸੰਤੀ ਕਲਰ ਜਾਂ ਨੀਲਾ ਘੋੜਾ ਜੋ ਜਿਸ ਨੂੰ ਨੀਲਾ ਪਸ਼ਾਕਾ ਆਖਿਆ ਜਾਂਦਾ ਹੈ, ਉਹ ਜੇ ਨਿਸ਼ਾਨ ਸਾਹਿਬਾਂ ਤੇ ਝੁਲਾਏ ਜਾਣ, ਤੇ ਨਗਰ ਸੁਰ ਸਿੰਘ ਦੀ ਸੰਗਤ ਮੰਨਦੀ ਹੋਈ ਹੁਕਮ ਨੂੰ, ਤੇ ਅੱਜ ਅਸੀਂ ਬਸੰਤੀ ਕਲਰ ਦਾ ਜੋ ਪਸ਼ਾਕਾ ਹੈ ਉਸ ਉਸ ਦੀ ਸੇਵਾ ਚੱਲ ਰਹੀ ਹੈ ਜੀ। ਅਸੀਂ ਸਿੰਘ ਸਾਹਿਬ ਜੀ ਦਾ ਹੁਕਮ ਨੂੰ ਮੰਨਦੇ ਹੋਇਆ ਸਾਰੀ ਪੱਤੀ ਵੱਲੋਂ, ਨੰਗਲ ਕੀ ਪੱਤੀ ਵੱਲੋਂ ਉਪਰਾਲਾ ਕਰਕੇ ਸ੍ਰੀ ਗੁਰਦੁਆਰਾ ਸਾਹਿਬ ਪਹੁੰਚ ਕੇ ਸੇਵਾ ਕਰਕੇ ਸੰਗਤਾਂ ਆਪਣੇ ਜੀਵਨ ਨੂੰ ਸਫਲਾ ਕਰੀਆਂ ਜੀ। ਸਾਡਾ ਪਿੰਡ ਪਿੰਡ ਸੁਰ ਸਿੰਘ ਦੇ ਵਿੱਚ ਪੱਤੀ ਨੰਗਲ ਕੇ ਜੋ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਪਵਿੱਤਰ ਮਹਾਨ ਅਸਥਾਨਾਂ ਤੇ ਹਰ ਬੁੱਧਵਾਰ ਜੋ ਗੁਰਮਤਿ ਕਲਾਸ ਬੱਚਿਆਂ ਦੀ ਲੱਗਦੀ ਹੈ, ਉਹਦੇ ਵਿੱਚ ਬੱਚਿਆਂ ਨੂੰ ਗੁਰਬਾਣੀ ਦੀ ਸਿੱਖਿਆ ਦਿੱਤੀ ਜਾਂਦੀ ਹੈ। ਸੋ ਚੰਗੇ ਗ੍ਰੰਥੀ ਸਾਹਿਬਾਨ ਇੱਥੇ ਆ ਕੇ ਸਿੱਖਿਆ ਦੇ ਕੇ ਜਾਂਦੇ ਨੇ। ਜੋ ਜਿਹੜੀ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਗੁਰੂ ਘਰ ਦੇ ਨਾਲ ਜੋੜਿਆ ਜਾ ਰਿਹਾ ਹੈ। ਜਿਸ ਤਰ੍ਹਾਂ ਛੋਟੇ ਬੱਚੇ ਆਉਂਦੇ ਨੇ, ਕਈ ਕੇਸਾਂ ਧਾਰੀ ਨਹੀਂ ਹੁੰਦੇ, ਉਹ ਦੂਸਰੇ ਬੱਚਿਆਂ ਵੱਲ ਵੇਖ ਕੇ ਕੇਸ ਰੱਖ ਕੇ ਗੁਰਦੁਆਰਾ ਸਾਹਿਬ ਤੋਂ ਸੰਥਿਆ ਪ੍ਰਾਪਤ ਕਰ ਰਹੇ ਨੇ। ਤੇ ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਹੁਕਮ ਜਾਰੀ ਹੋਇਆ ਕਿ ਸ੍ਰੀ ਨਿਸ਼ਾਨ ਸਾਹਿਬ ਪਹਿਲਾਂ ਝੁਲਦੇ ਰਹੇ ਨੇ, ਤੇ ਹੁਣ ਸਿੰਘ ਸਾਹਿਬ ਜੀ ਹੋਣਾ ਦਾ ਹੁਕਮ ਜਾਰੀ ਹੋਇਆ ਕਿ ਬਸੰਤੀ ਰੰਗ ਜੋ ਝੁਲਾਇਆ ਜਾਵੇ ਜਾਂ ਨੀਲਾ ਝੁਲਾਇਆ ਜਾਵੇ। ਜਿਸ ਤਰ੍ਹਾਂ ਅਸੀਂ ਗੁਰਮਤਿ ਦੀਆਂ ਕਿਤਾਬਾਂ ਵਿੱਚੋਂ ਦੇਖੀਏ ਤੇ ਸੰਗਤਾਂ ਗੁਰੂ ਮਹਾਰਾਜ ਜੀ ਜਿਸ ਤਰ੍ਹਾਂ ਜੰਗ ਤੇ ਜਾਂਦੇ ਰਹੇ ਨੇ, ਸਭ ਤੋਂ ਅਗਲੇ ਸਿੰਘ ਨੂੰ ਜੋ ਨੀਲਾ ਪਹਿਚਾਕਾ ਦੇ ਕੇ ਜੰਗ ਤੇ ਜਾਣ ਨੂੰ ਕਿਹਾ ਜਾਂਦਾ ਸੀ ਨਾ, ਮੋਹਰੇ ਹੋ ਕੇ ਜੰਗ ਤੇ ਜਾਂਦੇ ਸੀ। ਜਦੋਂ ਨੀਲਾ ਨਿਸ਼ਾਨ ਸਾਹਿਬ ਲੈ ਕੇ ਜਾਂਦੇ ਸੀ, ਅਸੀਂ ਨੀਲੇ ਪਹਿਚਾਕੇ ਦੀ ਵੀ ਸੇਵਾ ਗੁਰਦੁਆਰਾ ਸਾਹਿਬ ਨਿਭਾਵਾਂਗੇ। ਸਿੰਘ ਸਾਹਿਬ ਜੀ ਹੋਣਾ ਦਾ ਹੁਕਮ ਹੈ ਜਿਹੜਾ, ਉਹ ਅਸੀਂ ਸਿਰ ਮੱਥੇ ਮੰਨਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਅੱਜ ਦੀਆਂ ਤਸਵੀਰਾਂ ਅਸੀਂ ਸੁਰ ਸਿੰਘ ਪਿੰਡ ਤੋਂ ਤੁਹਾਨੂੰ ਦਿਖਾਈਆਂ ਨੇ, ਜੋ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਅੱਜ ਪੋਸ਼ਾਕੇ ਦਾ ਰੰਗ ਜਿਹੜਾ ਉਹ ਬਦਲਿਆ ਗਿਆ। ਸਮੇਂ-ਸਮੇਂ ਅਨੁਸਾਰ ਕਦੀ ਨੀਲਾ, ਕਦੀ ਕੇਸਰੀ ਜਿਹੜਾ ਵਾ ਉਹ ਅਸੀਂ ਝੁਲਾਉਂਦੇ ਰਵਾਂਗੇ, ਜੋ ਸੇਵਾਦਾਰਾਂ ਵੱਲੋਂ ਬੇਨਤੀ ਆਈ ਹੈ। ਤੇ ਨਾਲ ਦੀ ਨਾਲ ਇੱਕ ਹੋਰ ਬੇਨਤੀ ਕਰ ਦੇਵਾਂ ਕਿ ਅਕਾਲ ਤਖਤ ਸਾਹਿਬ ਸਾਡਾ ਜੋ ਸਰਮੌਰ ਜਥੇਬੰਦੀ ਹੈ, ਸਭ ਤੋਂ ਜਿਹਨੂੰ ਆਪਾਂ ਕਹਿ ਦਈਏ ਵੀ ਸਿੱਖਾਂ ਦੀ ਪਾਰਲੀਮੈਂਟ ਤਾਂ ਉਹੀ ਹੈ। ਬਹੁਤ ਸਾਰੇ ਲੋਕ ਨਾ ਇਸ ਨੂੰ ਰਾਜਨੀਤੀ ਦੇ ਨਾਲ ਵੀ ਜੋੜ ਰਹੇ ਕਿ ਇੱਕ ਰਾਜਨੀਤਿਕ ਫੈਸਲਾ। ਅਸੀਂ ਕਹਿੰਦੇ ਵੀ ਲੱਖ ਹੋਵੇ ਰਾਜਨੀਤਿਕ ਫੈਸਲਾ, ਪਰ ਸਾਡੀ ਜਿਹੜੀ ਜਥੇਬੰਦੀ ਹੈ, ਸਾਡਾ ਜਿਹੜਾ ਅਕਾਲ ਤਖਤ ਸਾਹਿਬ ਹੈ, ਉਹ ਸਾਡੇ ਵਾਸਤੇ ਸਰਵੋੱਚਤਮ ਹੈ। ਪਰ ਅਸੀਂ ਤਾਂ ਉਸ ਦੇ ਹੁਕਮ ਨੂੰ ਵਜਾਉਣਾ ਨਾ ਜੀ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਿੱਥੇ ਇਸ ਪਿੰਡ ਨੇ ਪਹਿਲ ਕੀਤੀ ਹੈ ਮਾਝੇ ਦੇ ਵਿੱਚ, ਦੂਜੇ ਪਿੰਡਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਮੁਹਿੰਮ ਦੇ ਨਾਲ ਜੁੜੋ। ਤੁਸੀਂ ਵੀ ਆਪਣੇ ਪਿੰਡਾਂ ਦੇ ਵਿੱਚ ਕੇਸਰੀ ਅਤੇ ਨੀਲਾ ਰੰਗ ਦਾ ਨਿਸ਼ਾਨ ਸਾਹਿਬ ਝੁਲਾ ਕੇ ਅਕਾਲ ਤਖਤ ਸਾਹਿਬ ਦੀ ਇਸ ਮਰਿਆਦਾ ਨੂੰ ਆਓ ਸਾਰੇ ਦੁਨੀਆ ਦੇ ਵਿੱਚ ਲੈ ਕੇ ਜਾਈਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਆਂ ਦੇਗਾਂ ਹਾਜ਼ਰ ਨੇ, ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸਾਦ ਸੰਗਤ ਵਿੱਚ ਵਰਤਾਉਣ ਦਾ ਆਪ ਬਲ ਬਖਸ਼ਿਸ਼ ਕਰੋ। ਹੋਰ ਸੰਗਤਾਂ ਨੇ ਦੂਰੋਂ ਨੇੜੋਂ ਚੱਲ ਕੇ ਸੇਵਾ ਕੀਤੀ, ਸੇਵਾ ਸੰਗਤ ਦੀ ਥਾਂ ਪਾਉਣੀ। ਆਪ ਜੀ ਦੀ ਪਾਵਨ ਹਾਜ਼ਰੀ ਵਿੱਚ ਜੋ ਜੀ ਆਵੇ ਸੁਰਾਜੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਨਿਹਾਲ ਹੋ ਜਾਵੇ। ਗੁਰ ਕਰਿਆ ਕਾਲੋ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲੋ ਗੁਰਬਾਣੀ ਦੀ ਲਾਜ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।